ਕਰੇ ਨਾਗੇ ਕੋਈ ਵੀ ਜੇ ਸੁਧਾਰ ਲਾਇਆ ਵਰਕਰ ਕੰਮ ਕਰਨ ਵਾਲੇ ਹਮੇਸ਼ਾ ਹੀ ਪਿੱਛੇ ਰਹਿ ਜਾਂਦੇ ਨੇ ਜਿਹੜੇ ਇੱਕ ਦੋ ਤੇ ਚਾਪਲੂਸ ਬੰਦੇ ਜਿਹੜੇ ਹਰ ਵੇ ਨਾਲ ਲੱਗ ਕੇ ਖਰਾਬ ਕਰਦੇ ਦੂਜੇ ਦੇ ਰਹਿਤ ਚ ਮੈਂ ਤਾਂ ਬਾਦਲ ਸਾਹਿਬ ਨਾਲ ਸੁਪਰੀਸ ਬਾਦਲ ਨਾਲ ਸੁਪਰੀਸ ਨੂੰ ਜੁੜਨਾ ਆਪਾਂ ਉਹਨਾਂ ਨਾਲ ਮਿਲ ਕੇ ਅਕਾਲੀ ਦਲ ਨੂੰ ਕਰਕੇ ਆਪਣੇ ਇਲਾਕੇ ਚ ਜੋੜਿਆ ਹੁੰਦਾ ਹਰ ਕੁਰਬਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੜਦੀ ਗਲਾ ਵਾਸਤੇ ਤੁਸੀਂ ਉਹਦੇ ਵਿੱਚ ਬੜਾ ਭਰਮ ਭੁਲੇਖੇ ਪੌਣ ਦੀ ਜਿਹੜੀ ਆ ਉਹ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ 105 ਸਾਲ ਪੁਰਾਣਾ ਸ਼੍ਰੋਮਣੀ ਕੰਗਰ ਦਾ ਇਤਿਹਾਸ ਹੈ ਹੈ ਇਹਦਾ ਦਾ ਧੰਨਵਾਦ ਕਰਦਾ ਹਾਂ ਸਾਰੀ ਸਾਡੀ ਸੰਗਤ ਵੱਲੋਂ ਤੇ ਸਭ ਤੋਂ ਵੱਡਾ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ ਕਿਉਂਕਿ ਜਿਹੜੇ ਤੁਸੀਂ ਬਹੁਤੀ ਸ਼ਾਰਟ ਟਾਈਮ ਦੇ ਵਿੱਚ ਚਾਹੇ ਹੋ ਆਲੇ ਪਰ ਸਾਰੇ ਕੋ ਬੇਟੀਆਂ ਖੜੇ ਹੋ ਰਹੇ ਜਿਨਾਰੇ ਲਊਗਾ ਖੜੇ ਹੋ ਜੋ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਬਾਹਰ ਤੇ ਗਰੂ ਸਾਹਿਬੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਦੇਖੋ ਵਰਕਿੰਗ ਕਮੇਟੀ ਨੇ ਜੋ ਸਾਡੀ ਡਿਊਟੀ ਲਈ ਆ ਇਸ ਜ਼ਿਲ੍ਹੇ ਦੇ ਅਬਜ਼ਰਵਰ ਦੇਖੇ ਜੀ ਸਾਹਿਬ ਤੇ ਮੈਂ ਸਾਰੇ ਹਲਕਿਆਂ 'ਚ ਅਸੀਂ ਜਿਹੜੀ ਡੈਲੀਗੇਟਸ ਦੀ ਮੀਟਿੰਗ ਕਰ ਰਹੀ ਹੈ ਇੱਕ ਤਾਂ ਉਹਨਾਂ ਦਾ ਸਨਮਾਨ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਵੀ ਬੜੀ ਮਿਹਨਤ ਕਰੀ ਔਰ ਬਹੁਤ ਜੋ ਉਸ ਦੇ ਨਾਲ ਜਿਹੜੀ ਜ਼ਿਲ੍ਹੇ ਚ ਭਰਤੀ ਹੋਈ ਹੈ 1.2 ਲੱਖ ਤੋਂ ਉੱਪਰ ਭਰਤੀ ਪਟਿਆਲਾ ਜ਼ਿਲ੍ਹੇ ਚ ਹੋਈ ਹੈ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਉਹਨਾਂ ਤੋਂ ਅੱਗੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਚੁਣਨੇ ਹਨ ਸਟੇਟ ਦੇ ਚੁਣਨੇ ਹਨ ਉਹ ਵੀ ਸਲਾਹ ਇੱਥੇ ਲੈਣ ਵਾਸਤੇ ਸਪੈਸ਼ਲ ਤੌਰ ਤੇ ਅੱਜ ਵੀ ਸਰਵਾਰਾ ਆਪਣੀ ਭਰਤੀ ਕਰਨ ਲੱਗ ਪਏ ਭਰਤੀ ਕਿਸੇ ਮੰਨਣਗੇ ਲੋਕ ਦੇਖੋ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਨਾ ਜੀ ਸੰਵਿਧਾਨ ਦੇ ਅਨਸਾਰ ਹੁੰਦੀ ਹੈ ਹਰ 5 ਸਾਲ ਬਾਅਦ ਵਰਕਿੰਗ ਕਮੇਟੀ ਹੈ ਜਿਹੜੀ ਰੈਜ਼ੋਲੂਸ਼ਨ ਪਾਸ ਕਰਦੀ ਹੈ ਉਸ ਤੋਂ ਬਾਅਦ ਕਾਪੀਆਂ ਸਪਾਈ ਜਾਂਦੀਆਂ ਫਿਰ ਉਹ ਕਾਪੀਆਂ ਜਿਹੜੀਆਂ ਵੰਡੀਆਂ ਜਾਂਦੀਆਂ ਜਿਹੜੇ ਸੁਧਾਰ ਵਾਲੀਆਂ ਹਨ ਜੀ ਸਿੰਗਲ ਇੱਕ ਡੈਲੀਗੇਟ ਜੇ ਆਪਣੀ ਭਰਤੀ ਤੋਂ ਬਣਾ ਲੈਂਦੇ ਇਲੈਕਸ਼ਨ ਕਮਿਸ਼ਨ ਤਾਂ ਮੈਂ ਸਮਝਾਂ ਨਹੀਂ ਵੀ ਉਹ ਸਫਲ ਨਾ ਸੀ ਆਪਣਾ ਸਾਰਾ ਕੁਝ ਬੰਦ ਕਰਦਾ ਉਹ ਕਾਲਕਟਾ ਖਾਬ ਨੇ ਕਿਹਾ ਸੀਗਾ ਕਿ ਤੁਸੀਂ ਭਰਤੀ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਪਣੀ ਦੁਕਾਨਾਂ ਬੰਦ ਕਰਕੇ ਇਕੱਠੇ ਹੋਣਾ ਹੈਗਾ ਇੱਕ ਚੰਡੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਆਬਜ਼ਰਵਰ ਵੀ ਲਾਇਆ ਫਿਰ ਭਰਤੀ ਵਾਸਤੇ ਕਾਪੀਆਂ ਵੀ ਆਫਰ ਕਰੀ ਵੀ ਸਾਡੇ ਤੋਂ ਲਿਓ ਜਾਲੀ ਕਾਪੀਆਂ ਛਪਵਾ ਕੇ ਸਿਰਫ ਕੁਝ ਜਗ੍ਹਾ ਜਿੱਥੇ ਜਿੱਥੇ ਥੋੜਾ ਬਹੁਤ ਹੰਦਾਸੇ ਨੇ ਉਹਨਾਂ ਇਕੱਠੇ ਕਰਕੇ ਉੱਥੇ ਡਰਾਮੇ ਕਰ ਰਹੇ ਆ ਅਦਰਵਾਜ਼ੀ ਭਰਤੀ ਵਾਲੀ ਕੋਈ ਗੱਲ ਨਹੀਂ ਕੀ ਨਹੀਂ ਸਹੀ ਤੇ ਹੋ ਰਿਹਾ ਹੈ ਤੁਸੀਂ ਦੇਖੋ ਵੀ ਕੰਢੀ ਇਹਨਾਂ ਚੱਕੀਆਂ ਦੀ ਲੰਮੜਾਂ ਦੀ ਥਾਣੇਦਾਰ ਦੇ ਬਰਕਰਾਰ ਬੋਲੇ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਆ ਜਿਹਨੇ ਸਦਾ ਹੀ ਪੰਜਾਬ ਦੀ ਲੜਾਈ ਲੜੀ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਚਾਹੇ ਕੋਈ ਵੀ ਆ ਚਾਹੇ ਆਪਾ ਚਾਹੇ ਕਾਂਗਰਸਾ ਚਾਹੇ ਬੀਜੂ ਚਾਹੇ ਉਹਨਾਂ ਦੀ ਸੋਚ ਆ ਕਿ ਪੰਜਾਬ ਦੀ ਇਸ ਸ਼ਕਤੀ ਖਤਮ ਕਰਨੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰੋ ਤੇ ਉਹਨਾਂ ਦੀ ਸਹਾਇਤ ਇਹ ਸਾਲ ਕੁਝ ਕਰ ਰਹੇ ਆ ਆਪਾ ਚਾਹੇ ਸਾਹਿਬ ਜੀ ਡੀਜੀਪੀ ਟੋਲਰ ਨੂੰ ਆਪਸ ਚ ਲੜਾ ਲਿਆ ਤਮਾਸ਼ਾ ਦੇਖ ਰਹੀ ਆ ਫਿਰ ਲੜਨ ਵਾਲਿਆਂ ਨੂੰ ਸੋਚਣਾ ਚਾਹੀਦਾ ਨਾ ਜੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਾਪੀਆਂ ਲਿਓ ਸ਼੍ਰੋਮਣੀ ਅਕਾਲੀ ਦਲ ਦੀਆਂ ਪਰਚੀਆਂ ਘਟੋ ਜੇ ਪ੍ਰਧਾਨਗੀ ਦੀ ਚੋਣ ਲੜਨੀ ਹੈ ਭਾਈ ਡੈਲੀਗੇਟ ਬਣਾ ਕੇ ਚੋਣ ਲੜਦੇ ਹੋ ਛੋਟ ਦੋ ਬਾਰ-ਬਾਰ ਸਾਡੇ ਐਕਟਿੰਗ ਪ੍ਰਧਾਨ ਸਾਹਿਬ ਉਹਨਾਂ ਨੂੰ ਅਪੀਲ ਕਰ ਰਹੇ ਹਾਂ ਕੱਲ੍ਹ ਵੀ ਉਹਨਾਂ ਨੇ ਕਿਹਾ ਵੀ ਆਓ ਭਾਈ ਇਕੱਠੇ ਰਲ ਮਿਲ ਕੇ ਦਵੋ ਆਪਾਂ ਕਰਦੇ ਆਂ ਭਾਜੀ ਇਹ ਸਰਕਾਰ ਨਾਲ ਵੀ ਇਤਿਹਾਸ ਰਿਹਾ ਪੰਜਾਬ ਦਾ ਵੀ ਵਿਰੋਧੀਆਂ ਦੇ ਖਿਲਾਫ ਚੱਲੋ ਸਾਡੇ ਅਸੂਲਾਂ ਦੀ ਲੜਾਈ ਹੋ ਗਈ ਹੈ ਵਿਰੋਧੀਆਂ ਦੇ ਖਿਲਾਫ ਕਿੰਨੋਂ ਕਾਰਵਾਈਆਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਪਰ ਇਹ ਸਰਕਾਰ ਤਾਂ ਮਾਰਨ ਤੱਕ ਜਾਂਦੀ ਪਹਿਲਾਂ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੇ ਤੁਸੀਂ ਦੇਖੋ ਵੀ ਅਕਾਲ ਤਖਤ ਸਾਹਿਬ ਦੇ ਅਜੇ ਸੇਵਾਦਾਰ ਬਣ ਕੇ ਸੇਵਾ ਨਿਭਾਰੇ ਸੀਗੇ ਉਹਦੇ ਤੇ ਇਹਨਾਂ ਨੇ ਆਪ ਨਾਲ ਲਿਜਾ ਕੇ ਗੋਲੀ ਚਲਵਾਈ ਔਰ ਗੋਲੀ ਉਹ ਦੀਵਾਰ 'ਚ ਵੱਜੀ ਉਹਦੀ ਜ਼ਮਾਨਤ ਕਰਵਾਈ ਹੁਣ ਵਿਕਰਮ ਸਿੰਘ ਮਜੀਠੀਆ ਕਿਉਂਕਿ ਰੋਜ਼ ਬੋਲਦੇ ਆ ਰੋਜ਼ ਜੋ ਇਹ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਆਂ ਚਾਹੇ ਪੈਗ ਲਾ ਕੇ ਕਰਦੇ ਆਂ ਚਾਹੇ ਉਂ ਕਰਦੇ ਉਹ ਉਜਾਗਰ ਕਰਦੇ ਆਂ ਸੋ ਉਹਨਾਂ ਨੂੰ ਤਕਲੀਫ ਹੁੰਦੀ ਹੈ ਸੋ ਇਹ ਵਿਕਰਮ ਮਜੀਠੀਆ ਤੇ ਮੈਂ ਸਮਝਦਾ ਕਿ ਸੋਚੀ ਸਮਝੀ ਸਾਜ਼ਿ ਦੇ ਤਹਿਤ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਦਰਾਹ ਕਰੀ ਸੀ ਇਸੇ ਤਰ੍ਹਾਂ ਉਹਨਾਂ ਦੀ ਸਿਕਿਉਰਿਟੀ ਜਿਹੜੇ ਵਿਦਰਾਹ ਕਰਕੇ ਉਹਨਾਂ ਤੇ ਫਿਜ਼ੀਕਲ ਅਟੈਕ ਕਰਵਾਉਣਾ ਚਾਹਦੇ ਹੈ ਕੈਬਨਟ ਮੈਂਟਰੀ ਥਾਲੀ ਵਾਲਾ ਕਹਿ ਦੇਣਾ ਕੀ ਆ ਮੁੱਖ ਕੇ ਇਹ ਕਹਿੰਦੇ ਥੈਟ ਇਸ ਕਾਲ ਕਿ ਉਹਦੀ ਥਾਲੀ ਵਾਲੀ ਕੀ ਦੇਣਾ ਜੀ ਸੋਤਲਾ ਜ ਆ ਬੰਦਾ ਟਮਾਟਰ ਲੰਪ ਦਾ ਫਿਰ ਪੈ ਗਿਆ ਸਾਥੀਆਂ ਚੋਂ ਤੁਸੀਂ ਦੇਖੋ ਵੀ ਉਹ ਬੰਦੇ ਨੂੰ ਗੱਡੀ ਦੇਈ ਕਾਰ ਦੇਈ ਕੋਠੀ ਦੇਈ ਕੈਬਨਟ ਮਨਿਸਟਰ ਬਣਾਇਆ ਤੇ 2 ਸਾਲ ਬਾਅਦ ਪਤਾ ਲੱਗਿਆ ਵੀ ਉਹਦੇ ਕੋਲ ਕੋਈ ਮਹਿਕਮਾ ਹੀ ਨਹੀਂ ਤਾਂ ਉਹ ਤਾਂ ਡਿਪਾਰਟਮੈਂਟੇ ਨਹੀਂ ਦਿੱਤਾ ਮਨਿਸਟਰ ਫਰਾਇਆ ਵੀ ਤੂੰ ਤਾਂ ਅਸ ਤੇਰੀ ਕੀ ਦੇਣਾ ਪੰਜਾਬ ਨੂੰ ਤੂੰ ਬਹੁਤ ਮੜਿਆ ਹੋਇਆ ਪੰਜਾਬ ਦੇ ਉੱਤੇ ਪਹਿਲਾਂ ਆਪਣੀ ਸੀਟ ਤਾਂ ਛੱਡ ਉਹ ਤਾਂ ਕਹਿੰਦੇ ਮੁੱਖ ਮੰਤਰੀ ਕਹਿਣਗੇ ਅਸੀਂ ਤਾਂ ਸਟਾਫ ਕਰਦਾ ਨਹੀਂ ਸਿਕਿਉਰਿਟੀ ਜਾਂ ਪਹਿਲਾਂ ਤਾਂ ਤੂੰ ਦੱਸ ਵੀ 2 ਸਾਲ ਹੋ ਗਏ ਜਿਹੜੀ ਤਨਖਾਹ ਲਈ ਹੈ ਕੈਬਨਿਟ ਮਨਿਸਟਰੀ ਲਈ ਹੈ ਜਿਹੜਾ ਮਹਿਕਮਾ ਹੀ ਨਹੀਂ ਤਾਂ ਉਹ ਪੈਸੇ ਤਾਂ ਜਮ੍ਹਾਂ ਕਰਵਾ ਕੇ ਜਾਣੇ ਵੀ ਅੰਦਰ ਜਾ ਕੇ ਰੋਟੀਆਂ ਦੇ ਭਾਈ ਕਿੱਥੇ ਜਾਵੇ ਆਮ ਜਨਤਾ ਕਹਿੰਦੀ ਹੈ ਦੂਸਰੇ ਪਾਸੇ ਬਾਦਸ਼ਾਹ ਦਾ ਨਾਮ ਲਿਖਾ ਜੇਟਰੋਨ ਅਮਰੀਕਾ ਦੋਹਾਂ ਗੱਲ ਜੀ ਅਕਾਲ ਤਖਤ ਸਾਹਿਬ ਨੇ ਇੱਕ ਵਾਰ ਵੀ ਕਿਹਾ ਹੋਏ ਵੀ ਤੁਸੀਂ ਜਾਲੀ ਕਾਪੀਆਂ ਛਕਵਾ ਕੇ ਭਰਤੀ ਕਰਨੀ ਆ ਆਪਣੀਆਂ ਲੱਗ ਦੁਕਾਨ ਖੋਲ੍ਹਣੀ ਆ ਤਾਂ ਅਸੀਂ ਆਪਣੀ ਦੁਕਾਨ ਸਬਮਿਟ ਦਾਂਗੇ ਸੋ ਉਹ ਤਾਂ ਸਿਰਫ ਨਾਂ ਵਰਦੇ ਆ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਨੇ ਕੱਲ੍ਹ ਪੱਲ ਸੋ ਕਲੀਅਰ ਕਰਿਆ ਵੀ ਅਕਾਲ ਤਖਤ ਸਾਹਿਬ ਕੋਈ ਖੱਢੇ ਦਾ ਥੋੜੀ ਆ ਸਾਰੇ ਕਾਲ ਤੱਕ ਸਮਰਪਿਤਾਂ ਸਾਰੇ ਕਾਲ ਤੱਕ ਸਾਭ ਦੀ ਮੰਨਦੇ ਆ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਕਰਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹ ਸੇਵਾ ਚੰਗੀ ਤਰ੍ਹਾਂ ਉੱਤੇ ਲੰਭਾਈ ਆ ਔਰ ਪ੍ਰਬੰਧ ਚੜ੍ਹੀ ਉਹਨਾਂ ਨੇ ਕਰ ਦਿੱਤੀ। ਉਹਦੇ ਕਾਰਨ ਦਾ ਮਤਲਬ ਆ ਜੀ ਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਨੂੰ ਨਹੀਂ ਕਿਹਾ ਪ੍ਰਤੀਕਰਨ ਬਾਈ ਜੀ ਤੁਸੀਂ ਦਿਖਾ ਦਿਓ ਮੈਨੂੰ ਕਿੱਥੇ ਕਿਹਾ ਜੀ ਕਿੱਥੇ ਕਿਹਾ ਦੱਸ ਦਿਓ ਤੁਸੀਂ ਮੈਨੂੰ ਕਿਤੇ ਦਿਖਾ ਦਿਓ ਅਕਾਲ ਤਖਤ ਸਾਹਿਬ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਨੂੰ ਵੈਲਕਮ ਕਰਿਆ ਤਾਂ ਉਹਨਾਂ ਨੇ ਇਹ ਵੀ ਕਿਹਾ ਤਾਂ ਵੀ ਜੇ ਹੋਰ ਮੈਂਬਰ ਵਧਾਣੇ ਤਾਂ ਤੁਸੀਂ ਵਧਾ ਲਿਓ ਉਹਨਾਂ ਨੂੰ ਵੀ ਸੱਤਾਂ ਨਵੰਬਰ ਲਾਇਆ ਸੀਗਾ ਇਹਨਾਂ ਦੀ ਆਪ ਹੰਦਰੀਆਂ ਕਾਰਵਾਈਆਂ ਕਰਕੇ ਤਾਂ ਬਲੁੰਗਰ ਸਾਹਿਬ ਤੇ ਕਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ ਦੇਖੋ ਅੱਜ ਹਲਕਾ ਨਾਬੇ ਦੀ ਸ਼੍ਰੋਮਣੀ ਕਲਜਲ ਦੀ ਭਰਤੀ ਹੋਈ ਸੀ ਸਰਦਾਰ ਮਕੰਨ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਸਾਰੇ ਸਮੂੱਚੇ ਸ਼੍ਰੋਮਣੀ ਕਲਜਲ ਦੇ ਅੱਜ ਇੱਥੇ ਆਗੂ ਸਹਿਬਾਨ ਵਰਕਰ ਸਹਿਬਾਨ ਯੂਥ ਕਲਜਲ ਦੇ ਅਹੁਦੇਦਾਰ ਸਹਿਬਾਨ ਸਾਰੇ ਇੱਥੇ ਪਹੁੰਚੇ ਨੇ ਅੱਜ ਸਰਕਲ ਡੈਲੀਗੇਟ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟਾਂ ਦੀ ਜਿਹੜੀ ਚੋਣ ਹੋਣੀ ਆ ਸਾਰੇ ਮੈਂ ਸਮਝਦਾ ਕਿ ਪੂਰੀ ਸਹਿਮਤੀ ਦੇ ਨਾਲ ਅੱਜ ਜਿਹੜੀ ਡੈਲੀਗੇਟ ਜਿਨ੍ਹਾਂ ਨੇ ਭਰਤੀ ਕੀਤੀ ਉਹ ਚੋਣ ਹੋ ਜਾਣੀ ਹੈ ਬੜੇ ਉਤਸ਼ਾਹ ਨਾਲ ਭਰਤੀ ਹੋਈ ਆ ਸੋ ਆਉਣ ਵਾਲੇ ਸਮੇਂ ਵਿੱਚ ਇਹ ਰਿਜ਼ਲਟ ਵੀ ਦੇਖੋ ਬਾਕੀ ਜਿਹੜਾ ਤੁਸੀਂ ਬਾਰ-ਬਾਰ ਸਵਾਲ ਕਰਦੇ ਹੋ ਕਿ ਇੱਕ ਬਾਗੀ ਧੜਾ ਇੱਕ ਪੰਜ ਮੈਂਬਰੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਇਹ ਭਰਤੀ ਹੋਈ ਆ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਵਿਧੀ ਵਿਧਾਨ ਮੁਤਾਬਕ ਨਹੀਂ ਭਰਤੀ ਕਰੇ ਤੇ ਵਿਧੀ ਵਿਧਾਨ ਦੇ ਮੁਤਾਬਕ ਹੀ ਭਰਤੀ ਹੋਈ ਆ ਵਿਧਿ ਵਿਵਧਾਨ ਕੀ ਆ ਕਿ ਵਿਧਿ ਵਿਵਧਾਨ ਕਹਿੰਦਾ ਹੈ ਕਿ ਸ਼੍ਰੋਮਣੀ ਕਾਲਜ ਦੇ ਵਿਧਾਨ ਦੇ ਮੁਤਾਬਕ ਜਿਹੜਾ ਲਿਖਿਆ ਹੋਇਆ ਕਿ ਵਰਕਿੰਗ ਕਮੇਟੀ ਭਰਤੀ ਕਰ ਸਕਦੀ ਹੈ ਵਰਕਿੰਗ ਕਮੇਟੀ ਨੇ ਸ਼੍ਰੀ ਕਾਲਤਾਖਸਰ ਤੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਉਹਨਾਂ ਨੂੰ ਵਿੱਚ ਪਾ ਕੇ ਭਰਤੀ ਕਰ ਲਈ 7 ਮੈਂਬਰੀ ਕਮੇਟੀ 'ਚੋਂ 2 ਮੈਂਬਰ ਅਸਤੀਫਾ ਦੇ ਕੇ ਚਲੇ ਗਏ ਇਹ ਕਿਸੇ ਨੇ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ 2 ਬੰਦੇ ਅਸਤੀਫਾ ਦੇ ਕੇ ਕਿਉਂ ਚਲੇ ਗਏ 7 'ਚੋਂ ਉਹ ਦੋ ਤਾਂ ਦੇ ਕੇ ਚਲੇ ਗਏ ਕਿਉਂਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਕਿਸੇ ਗੱਲ ਤੇ ਇੱਕਮਤ ਨਹੀਂ ਹੋ ਰਿਹਾ ਇੱਕਮਤ ਕਿਉਂ ਨਹੀਂ ਹੋ ਰਿਹਾ ਕਿਉਂਕਿ ਬੰਦਿਆਂ ਦੇ ਏਜੰਡਾ ਹੋਰ ਸੀ ਬੰਦਿਆਂ ਦਾ ਏਜੰਡਾ ਅਕਾਲੀ ਦਲ ਨੂੰ ਤਕੜਾ ਕਰਨੀ ਹੈ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ ਅਕਾਲੀ ਦਲ ਨੂੰ ਖਤਮ ਕਰਨਾ ਸੀ ਅਕਾਲੀ ਦਲ ਦੇ ਵਰਕਰਾਂ ਨੂੰ ਭੰਬਲ ਗੁੱਸੇ 'ਚ ਪਾਉਣਾ ਸੀ ਸੋ ਏਜੰਡੇ ਦੇਖੋ ਪ੍ਰੋਫੈਸਰ ਕਿਰਪਾਲ ਸਿੰਘ ਬਡੁੰਗਰ ਜੀ 105 ਸਾਲ ਦਾ ਅਕਾਲੀ ਦਲ ਦਾ ਇਤਿਹਾਸ ਆ 55 ਸਾਲ ਦਾ ਉਹਨਾਂ ਦਾ ਕੈਰੀਅਰ ਆ ਪਾਰਟੀ ਦੇ ਵਿੱਚ 55 ਸਾਲ ਉਹਨਾਂ ਨੂੰ ਮਤਲਬ ਪਾਰਟੀ 'ਚ ਕੰਮ ਕਰਦਿਆਂ ਹੋ ਗਏ ਕਿਰਪਾਲ ਸਿੰਘ ਬਡੁੰਗਰ ਜ ਸੋ ਉਹ ਬੰਦੇ ਜੇ ਕਿਨਾਰਾ ਕਰਕੇ ਕਿਸੇ ਗੱਲ ਕਰਕੇ ਕਹਿ ਰਹੇ ਹਨ ਉਹ ਸਿਆਣੇ ਨੇ ਬੋਲਦੇ ਨਹੀਂ ਜਾਦੇ ਪਰ ਇਸ਼ਾਰਾ ਦੇ ਗਏ ਨੇ ਇਸ਼ਾਰਾ ਕੀ ਦੇ ਗਏ ਨੇ ਕਿ ਇਹ ਬੰਦਿਆਂ ਦੀ ਇੱਕ ਮਤ ਨਹੀਂ ਹੋ ਰਹੀ ਇਹ ਬੰਦਿਆਂ ਦਾ ਏਜੰਡਾ ਹੋ ਰਿਹਾ ਇਹ ਬੰਦਿਆਂ ਦੀ ਉਹ ਮਨਸ਼ਾ ਨਹੀਂ ਜੋ ਪਾਰਟੀਆਂ ਤਕੜਾ ਕਰਨ ਵਾਲੀ ਆ ਪਾਰਟੀਆਂ ਤਕੜਾ ਕਰਨ ਵਾਲਿਆ ਪਰ ਕਿੰਨੂ ਕਹਿੰਦੇ ਜਾਲੀ ਵਰਤੀ ਕਰ ਰਹੇ ਅਕਾਲੀ ਦਲ ਆ ਅ ਦੱਸੋ ਇਹਨਾਂ ਚ ਕਿਹੜਾ ਜਾਲੀ ਇਹ ਦੱਸਿਓ ਅ ਮੇਰੇ ਆਲੇ ਦੁਆਲੇ ਖੜੇ ਨੇ ਅੰਦਰ ਆ ਠੱਠਾ ਮਾਰਦਾ ਕੱਠਾ ਹੈ ਇਹਨਾਂ ਚੋਂ ਕਿਹੜੇ ਅਕਾਲੀ ਦਲ ਦੇ ਵਿੱਚ ਸਾਰੀ ਉਮਰ ਲਾਤੀ ਨੇ ਬੰਦਿਆ ਨੇ ਇਹੋ ਇਹ ਜੇ ਇਹਨਾਂ ਅਕਾਲੀ ਦਲ ਦੇ ਵਰਕਰਾਂ ਨੂੰ ਜਾਲੀ ਕਹਿ ਤੇ ਉਹ ਬੰਦੇ ਕਹਿਣ ਜਿਹਨਾਂ ਨੇ ਸਾਰੀ ਉਮਰ ਪਾਰਟੀ ਤੋਂ ਨਜ਼ਾਰੇ ਲਏ ਹੋਣ ਤੇ ਹੁਣ ਉਹਨਾਂ ਦੇ ਹਾਲਾਤ ਕੀ ਨੇ ਹੁਣ ਹਾਲਾਤ ਇਹ ਨੇ ਕਿ ਆ ਪਟਿਆਲੇ ਜਿਲ੍ਹੇ ਚ ਪਿੱਛੇ ਜਿਨ੍ਹਾਂ ਦੀ ਇੱਕ ਮੀਟਿੰਗ ਹੋਈ ਹੈ ਇਹਨਾਂ ਦੀ ਪਹਿਲਾਂ ਤਾਂ ਉਹ ਚਾਰਜ ਜਿਹਨਾਂ ਤੋਂ ਕੱਟ ਕੀਤਾ ਗਿਆ ਚਲੋ ਕੱਟ ਵੀ ਹੋ ਗਿਆ ਉਦੋਂ ਇੱਕ ਸੀਨੀਅਰ ਲੀਡਰ ਉਸਕੇ ਨੱਠ ਗਿਆ ਸਟੇਟ ਤੋਂ ਥੱਲੋਂ ਜਾ ਕੇ ਮਨਾ ਕੇ ਲਿਆਏ ਕਹਿੰਦਾ ਜੀ ਮੇਰਾ ਨਾਮ ਤੁਸੀਂ ਲਾਸਟ ਜੀ ਬੋਲੋ ਮੈਂ ਇੰਨੇ ਮਿੰਟ ਲਾਉ ਤੇ ਉਹਨੂੰ ਇਗਨੋਰ ਕੀਤਾ ਗਿਆ ਸੋ ਕਹਿਣ ਦਾ ਮਤਲਬ ਸਾਰਾ ਕੁਝ ਅੱਛਾ ਨਹੀਂ ਵਿਧਾਨ ਸਭਾ ਦੇ ਮਨਪੀਰ ਸਿੰਘ ਯਾਲੀ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪੰਚ ਕਮੇਟੀ ਵਿਧਿ ਵਿਵਧਾਨ ਸਰਕਾਰਾਂ ਤੋਂ ਖੋ ਕੇ ਜਿਹੜੀ ਆ ਸਿੱਖ ਜਗਤ ਨੇ ਆਪਣੇ ਹੱਥਾਂ 'ਚ ਲਿਆ ਸੀ ਸੇਵਾ ਸੰਭਾਲ ਦਾ ਚੁਮਾ ਉਹ ਅੱਜ ਹਾਲਾਤ ਇਹ ਨੇ ਕਿ ਮਨਪੀਤ ਸਿੰਘ ਅਯਾਲੀ ਕਹਿੰਦਾ ਪ੍ਰਧਾਨ ਸਭਾ ਦੇ ਵਿੱਚ ਕਾਨੂੰਨ ਬਣ ਵਿਧਾਨ ਸਭਾ ਤੈਅ ਕਰੇ ਕਿ ਕਾਲ ਤੱਕ ਸਰਦ ਜਫੇਦਾਰ ਕਿਵੇਂ ਲੱਗੇਗਾ ਉਹ ਭਾਈ ਉਹਨਾਂ ਤੋਂ ਲੜ ਕੇ ਸਰਕਾਰਾਂ ਤੋਂ ਤਾਂ ਸੇਵਾ ਸੰਭਾਲ ਸਿੱਖ ਸੰਗਤ ਨੇ ਆਪਣੇ ਹੱਥ ਦੇ ਵਿੱਚ ਲਈ ਆ ਸੋ ਉਹ ਉਹਦੇ ਤੇ ਵੀ ਪੰਜ ਮੈਂਬਰੀ ਕਮੇਟੀ ਨੀ ਨਾ ਪੰਜ ਮੈਂਬਰੀ ਨੂੰ ਤੁਸੀਂ ਸੁਨਿਆ ਪਛਾ ਦਿਓ ਉਹ ਇਹ ਸਾਰੇ ਬੰਦੇ ਇਸ ਗੱਲ ਦੀ ਹਮੇ ਉੱਟਣ ਸਾਰੇ ਪੰਜ ਦੇ ਪੰਜ ਕੀ ਜਿਹੜਾ ਮਨਪੀਰ ਸਿੰਘ ਯਾਲੀ ਨੇ ਵਿਧੇ ਵਿਧਾਨ ਬਣਾਉਣ ਦਾ ਕਾਨੂੰਨ ਬਣਾਉਣ ਦਾ 92 ਐਮ ਐਲ ਏ ਝਾੜੂ ਵਾਲਿਆਂ ਦੇ ਮੂਹਰੇ ਪ੍ਰਸਤਾਵ ਰੱਖਿਓ ਠੀਕ ਆ ਜਾਂ ਗਲਤ ਆ ਨਾ ਪੰਜਾਂ ਦੇ ਕਹਾ ਕੇ ਦਿਖਾਓ ਹਮੇ ਉੱਟਦੇ ਨੇ ਪੰਜੇ ਕਿ ਹਾਂ ਠੀਕ ਆ ਭਾਈ ਜਿਹੜੇ ਜਿਹੜੇ ਬੰਦੇ ਨੇ ਐਨ ਐਸ ਐ ਲਾਤੇ ਜਿਹੜੇ ਬੰਦੇ ਨੇ ਸਾਡੇ ਆ ਸਰਤਾਮਾਂ ਦਾ ਘਾਣ ਕਰਤੇ ਆ ਜਿਹੜੇ ਬੰਦੇ ਸ਼ਰਾਬ ਪੀ ਕੇ ਤਾਂ ਸਰਕਾਰ ਚਲਾ ਰਹੇ ਨੇ ਉਹ ਹੁਣ ਅਕਾਲ ਤਖਤ ਸਾਹਿਬ ਦੀ ਐ ਜੀ ਪੀ ਸੀ ਦੀ ਮਰਿਆਦਾ ਨੂੰ ਵਿਧਾਨ ਸਭਾ ਦੇ ਵਿੱਚ ਬੋਤਲ ਕਾਨੂੰਨ ਬਣਾਉਣਗੇ ਏ ਮਨਪੀ ਸਿੰਘ ਯਾਲੀ ਤੋਂ ਉਹਨਾਂ ਦੇ ਨਾਲ ਦੇ ਬੰਦੇ ਵੀ ਸਹਿਮਤ ਨਹੀਂ ਹੁਣ ਮਨਪੀ ਸਿੰਘ ਯਾਲੀ ਕਿਉਂ ਬੋਲੇ ਹੁਣ ਸਾਡੇ ਮੁਤਾਬਕ ਕਿ ਪ੍ਰੈਸ਼ਰ ਹੈ ਕੋਈ ਕੋਈ ਭਾਈ ਵੱਡੀ ਸ਼ਕਤੀ ਪ੍ਰੈਸ਼ਰ ਦੇ ਰਹੀ ਹੈ ਕਿ ਬੋਲੋ ਸੋ ਇਹ ਸਾਰਾ ਕੁਝ ਹੁਣ ਸਾਨੂੰ ਸਾਹਮਣੇ ਲਿਆਉਣਾ ਪੈਣਾ ਬੇਸ਼ੱਕ ਸ੍ਰੀ ਕਾਨਤਾ ਸਾਹਿਬ ਦਾ ਹੁਕਮ ਸੀ ਕਿ ਬੋਲਣਾ ਬੰਦ ਕਰੋ ਬੱਕਰੇ ਜੁੱਲੇ ਸਮੇਟੋ ਮੈਂ ਬਿਲਕੁਲ ਅਸੀਂ ਨਹੀਂ ਬੋਲੇ ਪਰ ਜਦੋਂ ਪਾਣੀ ਸਿਰ ਤੋਂ ਲੰਘਿਆ ਹੁਣ ਸਾਨੂੰ ਬੋਲਣਾ ਹੀ ਪੈਣਾ ਦੱਸਣਾ ਵੀ ਪੈਣਾ ਕਿ ਭਾਈ ਇਹ ਅਕਾਲੀ ਦੰਨੂ ਢਾ ਲਾਉਣ ਵਾਲੇ ਲੋਕ ਨੇ ਜਿਹੜੇ ਪਤਾ ਨਹੀਂ ਕਿਹੜੀ ਸ਼ਕਤੀ ਦੇ ਅਧੀਨ ਆ ਕੇ ਅੱਜ ਆਪਣੇ ਆਪ ਨੂੰ ਮਤਲਬ ਸਾਰੀ ਉਮਰ ਪਾਰਟੀ ਦੇ ਨਜ਼ਾਰੇ ਲੈ ਕੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਤੁਸੀਂ ਕੀ ਮੰਨਦੇ ਪਤਾ ਹੀ ਹੈ ਹੁਣ ਸ਼ਹਿ ਕਿਦੀ ਹੈ ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਮੈਂ ਸਮਝਦਾ ਕਿ ਪੰਥ ਦੀ ਤੇ ਸੰਸਥਾਵਾਂ ਦੀ ਤੇ ਪੰਜਾਬ ਦੀ ਬਾੜ ਹੈ ਤੋਂ ਬਾੜ ਨੂੰ ਤੋੜਨ ਲਈ ਦਿੱਲੀ बार-बार ਅਤਕੰਢੇ ਬਣਾਉਂਦੇ ਹੈ ਇਸ ਵਾਰ ਤਰੀਕਾ ਥੋੜਾ ਵੱਖਰਾ ਲੈ ਕੇ ਆਈ ਹੈ ਪਰ ਤਰੀਕਾ ਜਿਹੜਾ ਮਰਜ਼ੀ ਹੋਵੇ ਸ਼ੀਰਧਾਂ ਦੀ ਪਾਰਟੀ ਹੈ ਇਹਨੂੰ ਕੋਈ ਵੀ ਤਰੀਕਾ ਮਾਰ ਨਹੀਂ ਸਕਦਾ ਢਾਲੀ ਵਾਲ ਕਹ ਰਹੇ ਨੇ ਕਿ ਵਿਕਰਮ ਜੀ ਦੀ ਆ ਕਿੱਥੇ ਮਿਚਾ ਨੂੰ ਬਾਅਦ ਵਿੱਚ ਰਹਿਣ ਕਾਲ ਢਾਲੀ ਦੇਖੋ ਢਾਲੀ ਪੇਪਰ ਉੱਤੇ ਬੋਟਾ ਨਹੀਂ ਪੈ ਰਿਆ ਲੋਕਾਂ ਦੇ ਵਿੱਚ ਆਪਣਾ ਢਾਲੀ ਵਾਲ ਸਾਹਿਬ ਦੇ ਨਾ ਜਿਵੇਂ ਕਹਿੰਦੇ ਨੇ ਵੀ ਇਹ ਇਹ ਮਤਲਬ ਉਹ ਬੰਦੇ ਨੇ ਜਿਨ੍ਹਾਂ ਦੇ ਮਤਲਬ ਦਾਤ ਲੱਗ ਗਿਆ ਢਾਲੀ ਵਾਲ ਸਾਹਿਬ ਦੀ ਆਪਣੀ ਦੇਣ ਕੀ ਹੈ 2022 ਤੋਂ ਪਹਿਲਾਂ ਕਦੇ ਪੰਜਾਬ ਦੇ ਨਕਸ਼ੇ ਤੇ ਮੈਂ ਕਦੇ ਉਹਦਾ ਨਾਂ ਸੁਣਿਆ ਨਹੀਂ ਜਿਹੜੇ ਬੰਦੇ ਨੂੰ ਐਡਾ ਨਖਿੱਧ ਮੰਤਰੀ ਜਨ ਲਾਇਕ ਮੰਤਰੀ ਜਿਹੜੇ ਬੰਦੇ ਨੂੰ 2 ਸਾਲ ਤੋਂ ਇਹ ਨਹੀਂ ਪਤਾ ਵੀ ਮੇਰੇ ਕੋਲ ਮਹਿਕਮਾ ਹੈਗਾ ਕਿ ਨਹੀਂ ਹੈਗਾ ਮੈਂ ਮੰਤਰੀ ਕਹਦਾ ਮੈਂ ਹੂਟਰ ਮਾਰਦਾ ਕਿ ਇੱਧਰੋਂ ਜਾ ਰਹੇ ਆ ਜਿੰਪਸੀਆਂ ਲਈ ਕਰ ਇੱਧਰੋਂ ਜਾ ਰਹੇ ਆ ਜਿਹੜੇ ਮੰਤਰੀ ਨੂੰ ਇਹ ਨਹੀਂ ਪਤਾ ਮੇਰੇ ਕੋਲ ਮਹਿਕਮਾ ਨਹੀਂ ਤੇ ਉਹ ਲੱਖ ਲਾਹਨਤ ਬਣਾਉਣ ਵਾਲਿਆਂ ਦੇ ਲੱਖ ਲਾਹਨਤ ਬਣਨ ਵਾਲਿਆਂ ਤੇ ਤੇ ਮੈਂ ਸਮਝਦਾ ਕਿ ਲੱਖ ਲਾਹਨਤ ਉਹਨਾਂ ਲੋਕਾਂ ਤੇ ਜਿਹੜੇ ਉਦੋਂ ਬਲਾਬ ਲਾਗੇ ਉਦੋਂ ਘਾਟਨ ਕਰਾਉਂਦੇ ਰਹੇ ਕਿ ਕਿਸੇ ਨੂੰ ਇਹ ਨਹੀਂ ਪਤਾ ਕਿ ਇਹਦਾ ਮੰਤਰੀ ਨਹੀਂ ਹੈ ਤਾਂ ਐਵੇਂ ਜੱਲੀ ਮੰਤਰੀ ਸਿੱਟ ਪੂਰੇ ਵਰਲਡ ਦੇ ਵਿੱਚ ਆਪਣਾ ਮਜ਼ਾਕ ਉਡਰ ਰਿਹਾ ਕੁਝ ਇਹ ਦੱਸੋ ਅਸੀਂ ਦਸਤਾਰਾਂ ਸਜਾਈ ਕਿਸੇ ਵੀ ਦਸਤਾਰ ਸਹੀਗਾ ਆ ਕੱਡਰ ਬੈਠੇ ਨੇ ਸਾਰੇ ਦਸਤਾਰਾਂ ਸਜਾਈ ਦਾੜੇ ਪ੍ਰਕਾਸ਼ ਨੇ ਕਈਆਂ ਦੇ ਅਮਰ ਛੱਕੇ ਹੋਏ ਨੇ ਕਿਹੜਾ ਬੰਦਾ ਵੀ ਜਿਹੜਾ ਗੁਰੂ ਨੂੰ ਨਹੀਂ ਮੰਨਦਾ ਕਿਹੜਾ ਬੰਦਾ ਵੀ ਇਹਨਾਂ ਜਿਹੜਾ ਜਿਹਦੀ ਅਕਾਲ ਤਖਸਾਲ ਨੂੰ ਨਹੀਂ ਮੰਨਦਾ ਮਤਲਬ ਇੱਕ ਬਾਰ ਬਾਰ ਸਾਨੂੰ ਯਾਰ ਤੁਸੀਂ ਇਹ ਅਕਾਲ ਤਖਸਾਲ ਦੀ ਆੜ ਲੈ ਕੇ ਰਾਜਨੀਤੀ ਕਰੋ ਤੁਸੀਂ ਤੇ ਭੰਗੋੜੇ ਸਾਨੂੰ ਬੋਹੋ ਭਗੋੜੇ ਤਾਂ ਭਾਈ ਤੁਸੀਂ ਹੋ ਜਿਹੜੇ ਅਕਾਲ ਤਖਸਾਲ ਦੀ ਆੜ ਲੈ ਕੇ ਜਿਹੜੇ ਅੱਜ ਇਹ ਕੰਮ ਕਰ ਰਹੇ ਹੋ ਉਹ ਲੈ ਗਿਆਨੀ ਹਰਪੀ ਸਿੰਘ ਜੀ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਜਦੋਂ ਅਕਾਲ ਤਖਤ ਦੇ ਜਥੇਦਾਰ ਸੀ ਬਿਲਕੁਲ ਨਹੀਂ ਬੋਲਿਆ ਵੈਸੇ ਜੇ ਕੋਈ ਸਾਬਕਾ ਹੋ ਜੀ ਨਾ ਬੁਰਣਾ ਉਹਦੇ ਖਿਲਾਫ ਵੀ ਨਹੀਂ ਚਾਹੀਦਾ ਮੈਂ ਇਹ ਨਹੀਂ ਕਦੇ ਬੋਲਿਆ ਤੇ ਮੈਨੂੰ ਖੁਦ ਨੂੰ ਇਹ ਸ਼ਰਮ ਮਹਿਸੂਸ ਹੋ ਰਹੀ ਆ ਕਿ ਕੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸਾਨੂੰ ਬੋਲਣਾ ਪੈਂਦਾ ਪਰ ਕਰੀਏ ਕੀ ਜਿੰਨੀ ਨਫ਼ਰਤ ਭਰੀ ਸ਼ਬਦਾਵਲੀ ਨਾਲ ਜਿੰਨੀ ਗੁਰਬਾਣੀ ਉਹ ਐਡੇ ਪਦਵੀ ਤੇ ਰਹੇ ਨੇ ਤੇ ਬੜੇ ਮਤਲਬ ਪੜ੍ਹੇ ਲਿਖੇ ਵੀ ਨੇ ਕੋ ਸਿੱਖੀ ਦੀ ਸਮਝ ਵੀ ਰੱਖਦੇ ਨੇ ਭਾਈ ਬਾਣੀ ਦੇ ਵਿੱਚ ਇੰਨੀ ਨਫਰਤ ਕਿਤੇ ਦੱਸੀ ਹੋਣੀ ਉਹ ਵੀ ਆਪਣੇ ਨਾਲ ਜਿੰਨੀ ਨਫਰਤ ਦੇ ਨਾਲ ਉਹ ਬੋਲਦੇ ਨੇ ਕਾਲੀ ਦਲ ਜਾਂ ਕਾਲੀ ਦੇ ਲੀਡਰਸ਼ਿਪ ਦੇ ਖਿਲਾਫ ਇਹ ਹੁਣ 6ਵੇਂ ਪਾਤਸ਼ਾਹ ਦੇ ਤਖਤ ਤੇ ਅਸੀਂ ਵੀ ਬੇਨਤੀ ਕਰਦੇ ਆ ਕਿ ਇਹਦਾ ਚਿਹਰਾ ਹੁਣ ਸਾਹਮਣੇ ਆ ਰਿਹਾ ਕਿ ਇੰਨੀ ਨਫਰਤ ਲੈ ਕੇ ਕੋਈ ਵੱਡਾ ਕੋਈ ਜੱਜ ਉਹ ਸਾਰਾ ਕੁਝ ਨਿਰਪੱਖ ਕਰ ਸਕਦਾ ਉਹਨਾ ਉਹ ਕਿਸੇ ਦਾ ਪੱਖ ਨਹੀਂ ਲੈ ਸਕਦਾ ਉਹਨੂੰ ਨਿਰਪੱਖ ਫੈਸਲੇ ਸੁਣਾਉਣੇ ਚਾਹੀਦੇ ਨੇ ਹੁਣ ਇਹ ਵੀ ਸ਼ੰਕਾ ਆਉਂਦੀ ਆ ਕਿ ਇੰਨੀ ਨਫਰਤ ਲੈ ਕੇ ਉਹ ਬੰਦੇ ਨੇ ਨਿਰਪੱਖ ਫੈਸਲੇ ਕਿਤੇ ਹੋਣਗੇ ਕਿਉਂਕਿ ਜਿਹੜੇ ਬੰਦਿਆਂ ਨੂੰ ਉਹ ਆਪ ਕਹਿੰਦੇ ਸੀ ਕਿ ਝੂਠੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾ ਜਿਹੜਾ ਬੀਬੀ ਜਗੀਰ ਕੌਰ ਜਿਹੜੇ ਸ੍ਰੀ ਆਮ ਝੂਠ ਬੋਲਿਆ ਏ ਉਹਨਾਂ ਬੰਦਿਆਂ ਦੇ ਤੋਂ ਸਰੂਪੇ ਲੰਦੇ ਫਿਰੇ ਨੇ ਤੇ ਆਪ ਉਹਦੇ ਸਰੂਪੇ ਮੋਂਦੇ ਫਿਰ ਰਹੇ ਨੇ ਹੁਣ ਇਹ ਇਹ ਕੌਮ ਨੂੰ ਵੀ ਪੂਰੇ ਵਰਲਡ ਦੇ ਵਿੱਚ ਸਿੱਖ ਸੰਗਤ ਨੂੰ ਵੀ ਸਮਝਣ ਦੀ ਲੋੜ ਆ ਕਿ ਇਹ ਕੀ ਕੀ ਫਿਲਮ ਕੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਪਾਸੇ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਭਾਈ ਤੁਸੀਂ ਬਾਕੀ ਵੀ ਦਾਗੀ ਨੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਝੂਠੇ ਅਸੀਂ ਬਾਅਦ ਵਿੱਚ ਸਬੂਤ ਦੇ ਆਏ ਤਨੂ ਮਾਰਾ ਸਾਹਿਬ ਮੁਕਰ ਕੇ ਕਹਿੰਦੇ ਮੈਂ ਤਾਂ ਜੀ ਪਾਰਟੀ ਨੇ ਬਿਆਨ ਛਾਪ ਚਾ ਸੀ ਇਹ ਹੀ ਕਿਹਾ ਸੀ ਪਛੀਲ ਤੇ ਕਿ ਮੈਂ ਕੋਈ ਬਿਆਨ ਨਹੀਂ ਦਿੱਤਾ ਦੋਏ ਤੀਜਰ ਅਸੀਂ ਵੀਡੀਓ ਕੱਢ ਲਏ ਜਿਹਦੇ ਵਿੱਚ ਕਹੀਏ ਨੇ ਕਿ ਰਾਮ ਰਹੀਮ ਜੀ ਨੂੰ ਜੇ ਮਾਫੀ ਦੇ ਦਿੱਤੀ ਕੋਈ ਗੱਲ ਨਹੀਂ ਪੱਤਰਕਾਰ ਸਾਹਿਬ ਤੁਹਾਡੇ ਵਰਗਾ ਭਰਾ ਕਹਿੰਦਾ ਕਿ ਭਾਈ ਜੇ ਤੁਸੀਂ ਤਾਰੀਫ ਮਤਲਬ ਜਿਹੜੀ ਉੱਥੋਂ ਮਾਫੀ ਹੋਈ ਆ ਕਿ ਇਹ ਸਹੀ ਆ ਗਲਤ ਆ ਕਹਿੰਦਾ ਦੇਖੋ ਵੀ ਉਹ ਤਾਂ ਪੇਸ਼ ਨਹੀਂ ਹੋਇਆ ਰਾਮ ਰਹੀਮ ਤਾਂ ਤੇ ਤਨੂ ਮਾਰਾ ਸਾਹਿਬ ਕਹਿੰਦੇ ਰਾਮ ਰਹੀਮ ਜੀ ਨੂੰ ਪੇਸ਼ ਹੋਣ ਦੀ ਲੋੜ ਨਹੀਂ ਹੁੰਦਾ ਵੀਡੀਓ ਕਾਨਫਰੈਂਸ ਕਾਨਫਰੈਂਸ ਲਈ ਸਾਰਾ ਕੁਝ ਹੋ ਜਾਂਦਾ ਹੁੰਦਾ ਦੇਖੋ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਕਾਲੀ ਦਲ ਦੇ ਲੀਡਰਸ਼ਿਪ ਨੇ ਮਾਫੀ ਮੰਗੀ ਸਵਕਾਰ ਕੀਤਾ ਕੋਈ ਗਲਤੀ ਹੋਈ ਕੋਈ ਹੁਣਾਈ ਰਹੀ ਉਹਦੀ ਮਾਫੀ ਮੰਗ ਲਈ ਪਰ ਗੁਰੂ ਸਾਹਮਣੇ ਖੜ ਕੇ ਜਿਹੜਾ ਬੰਦਾ ਝੂਠ ਬੋਲਿਆ ਆ ਐਡਾ ਪਸ਼ਰਮਾ ਕਿ ਜਿਹੜਾ ਉਹਦਾ ਗੁਰੂ ਖੜ ਕੇ ਸਾਹਮਣੇ ਸਾਹਮਣੇ ਖੜ ਕੇ ਝੂਠ ਬੋਲ ਦੇਵੇ ਹੁਣ ਇਹੋ ਬੰਦੇ ਨੇ ਕੀ ਯਕੀਨ ਕਰਾਂਗੇ ਤਾਂ ਹੀ ਰੋਦਾ ਫਿਰਦਾ ਹੁਣ ਕਿਉਂਕਿ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਸੱਤ ਮੈਂਬਰੀ ਕਮੇਟੀ ਜਿਹੜੀ ਸੁਧਾਰ ਲਹਿਰ ਉਧਰ ਵੀ ਹੁਣ ਜਗ੍ਹਾ ਨਹੀਂ ਮਿਲ ਰਹੀ ਉਧਰ ਵੀ ਥੱਕੇ ਪੈ ਰਹੇ ਨੇ ਤਾਂ ਹੀ ਸਟੇਜ ਤੋਂ ਰੁੱਸ ਰੁੱਸ ਕੇ ਨੱਠ ਰਹੇ ਆਪਾਂ ਅੱਗੇ ਖੜ ਕੇ ਝੂਠ ਬੋਲਿਆ ਜਦ ਤੱਕ ਜਾ ਕੇ ਦੁਬਾਰਾ ਗੁਰੂ ਤੋਂ ਮਾਫੀ ਨਹੀਂ ਮੰਗਦੇ ਮੈਨੂੰ ਲੱਗਦਾ ਨਹੀਂ ਸਿੱਖ ਸੰਗਤ ਨੂੰ ਪ੍ਰਵਾਨ ਕਰੂੰਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਸ਼ੀਅਰ ਔਰ ਸਾਡੇ ਯੂਥ ਹੈ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਪਤੀ ਸਿੰਘ ਚਿੰਦਰ ਸਾਹਿਬ ਐਂਡ ਕੇ ਸ਼ਰਮਾ ਜੀ ਹਲਕਾ ਨਾਬਾਦੇ ਵਿੱਚੋਂ ਚੁਣੇ ਗਏ ਨੇ ਤਕਰੀਬਨ 300 ਦੇ ਕਰੀਬ ਉਹਨਾਂ ਸਾਰੇ ਡੈਲੀਗੇਟਾਂ ਨੂੰ ਬਿਵਾਦਵਾਦ ਦੇਣ ਵਾਸਤੇ ਆਏ ਨੇ ਸੋ ਮੈਂ ਉਹਨਾਂ ਦਾ ਤਾਂ ਵਰਕ ਕਰਦਾ ਸੋ ਮੈਂ ਬੇਨਤੀ ਕਰਦਾ ਕਿ ਵਰਕਰ ਸਹਿਬਾਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ ਵੀ ਹੱਡੀ ਰੇ ਔਰ ਵਰਕਰ ਸਹਿਬਾਨਾਂ ਨੇ ਸਰਕਾਰਾਂ ਬਣਾਇਆ ਅੱਜ ਜਿਹੜੇ ਵਰਕਰ ਨੇ ਉਹ ਤਾਂ ਦੋ ਚਿੱਤੀ ਜਿਹੜੇ ਹੋਏ ਨੇ ਕਿਉਂਕਿ ਜਿਹੜੇ ਵਿਰੋਧੀ ਨੇ ਉਹ ਲੋਕਾਂ ਦੇ ਵਿੱਚ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਗੁੰਮਰਾਹ ਨਾ ਹੋਵੋ। ਸ੍ਰੀ ਅਕਾਲ ਤਖਤ ਦੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਵਜਾਇਸ਼ ਜਿਹੜੀ ਅਕਾਲ ਤਖਤ ਤੋਂ ਹੋਈ ਹੈ। ਅਕਾਲ ਤਖਤ ਦੇ ਅਧੀਨ ਅਸੀਂ ਵੇਖ ਕੇ ਸੇਵਾ ਕਰਦੇ ਆ। ਸੋ ਜਿਹੜੇ ਲੋਕ ਆ ਮੈਂ ਜਨ ਲਈ ਕੰਮ ਕਰਦੇ ਫਿਰਦੇ ਨੇ ਉਹਨਾਂ ਲੋਕਾਂ ਨੂੰ ਮੂੰਹ ਨਾ ਲਾਉਣ। ਤੇ ਇਸ ਕਰਕੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜਿਹੜੇ ਲੋਕ ਕਾਲੇ ਲੋਕ ਨੇ ਜਿਨ੍ਹਾਂ ਨੇ ਸਰਕਾਰਾਂ ਦੇ ਵਿੱਚ ਵੀ ਭ੍ਰਿਸ਼ਟਾਚਾਰ ਦਾ ਬੋਲਬਾਲਾ ਕੀਤਾ ਤੇ ਜਿਹੜੇ ਉਹ ਉਸ ਤੋਂ ਬਾਅਦ ਵੀ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੀ ਖਰਾਬੀਆਂ ਕਰੀ ਗਈ ਉਹ ਲੋਕ ਪ੍ਰਚਾਰ ਕਰਦੇ ਫਿਰਦੇ ਆ ਤਾਂ ਉਹਨਾਂ ਲੋਕਾਂ ਨੂੰ ਪਛਾਣਨ ਦੀ ਲੋੜ ਹੈ ਅੱਜ ਜੀ ਜਿਹੜੀ ਮੀਟਿੰਗ ਸੀ ਬਹੁਤ ਹੀ ਦੇਖ ਲੋ ਸਾਰੇ ਵਰਗਾਂ ਵੱਲੋਂ ਚੰਗਾ ਕਹਿ ਲੋ ਇਕੱਠ ਹੋਏ ਆ ਬਹੁਤ ਵਧੀਆ ਹੰਬਲਾ ਸੀਗਾ ਲਾਲਕਾ ਜੀ ਦਾ ਬੜਾ ਪ੍ਰੇਮ ਤੇ ਸਤਿਕਾਰ ਸ਼ਰਮਾ ਜੀ ਨੂੰ ਚੰਜਰ ਜੀ ਨੂੰ ਸਾਰੀ ਸੰਗਤ ਨੇ ਦਿੱਤਾ ਅਕਾਲ ਤਖਤ ਦਾ ਨਾਮ ਜਿਹੜਾ ਮਿਸਯੂਜ਼ ਕਰਕੇ ਲੋਕੀ ਅਕਾਲੀ ਦਲ ਨੂੰ ਹਮੇਸ਼ਾ ਹੀ ਬਦਨਾਮ ਕਰਦੇ ਰਹੇ ਨੇ ਉਹ ਦਾ ਜਵਾਬ ਦੇਣ ਦਾ ਵਕਤ ਆ ਗਿਆ ਮੇਰੇ ਨਾਲ ਆਉਣ ਵਾਲੇ ਸਮੇਂ 'ਚ ਜਿਹੜਾ ਅਕਾਲੀ ਦਲ ਦੀ ਗਰਾਫ ਉੱਪਰ ਨੂੰ ਜਾਊਗਾ ਤੇ ਜਿੰਨੇ ਕੰਮ ਅਕਾਲੀ ਦਲ ਨੇ ਕਰੇ ਨੇ ਕਿਸੇ ਨੇ ਨਹੀਂ ਕਰੇ ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣ ਨੂੰ ਮਿਲਗੇ